ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my new vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਇੱਕ ਪਾਰਸਲ ਓਪਨ ਕਰਕੇ ਦਿਖਾਉਣੀ ਆ, ਜਿਹਦੇ ਵਿੱਚ ਆਪਾਂ ਇੱਕ ਆਰਗੇਨਾਈਜ਼ਰ ਮੰਗਾਇਆ ਸੀਗਾ ਘਰ ਦੇ ਲਈ। ਤੇ ਅੱਜ ਦੀ ਵੀਡੀਓ ਕਿਵੇਂ ਆਪਾਂ ਘਰ ਦੇ ਵਿੱਚ ਸਾਫ਼ ਸਫਾਈ ਰੱਖਣੀ ਹੈ, ਛੋਟੇ ਬੱਚਿਆਂ ਨਾਲ ਵੀ ਮੈਂ ਘਰ ਸਾਫ਼ ਰੱਖਣ ਦੇ ਵਿੱਚ ਸਫਲ ਹੋ ਰਹੀ ਹੈਗੀ, ਤੇ ਉਹ ਸਾਰੇ ਟਿਪਸ ਟ੍ਰਿਕਸ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਈ ਚੀਜ਼ਾਂ ਦਿਖਾਉਂਗੀ ਜਿਹੜੀਆਂ ਮੈਂ ਆਨਲਾਈਨ ਤੇ ਆਫਲਾਈਨ ਬਾਏ ਕੀਤੀਆਂ ਨੇ, ਜਿਹੜੀਆਂ ਕਿ ਘਰ ਦੇ ਵਿੱਚ ਬਹੁਤ ਯੂਜ਼ਫੁੱਲ ਹੁੰਦੀਆਂ ਨੇ। ਇਹ ਆਰਗੇਨਾਈਜ਼ਰ ਵੀਰੇ ਆਇਆ ਸੀ ਡੇਢ ਸੌ ਰੁਪਏ ਦਾ। ਹਾਂਜੀ, ਆ ਜਾਓ ਬੱਚਿਓ। ਡੇਢ ਸੌ ਰੁਪਏ ਦਾ ਆਇਆ ਸੀ ਜੀ ਇਹ ਆਰਗੇਨਾਈਜ਼ਰ। ਜਿਵੇਂ ਆਪਾਂ ਕੰਘੇ ਵਗੈਰਾ ਜਾਂ ਕਲੈਚਰ ਵਗੈਰਾ ਹੁੰਦੇ ਆ, ਮੈਂ ਕਲੈਚਰ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ ਵਾਲਾਂ ਲਈ, ਤਾਂ ਮੇਰੇ ਸਾਰੇ ਕਲੈਚਰ ਜਿਹੜੇ ਇਹਦੇ ਉੱਤੇ ਸੰਭ ਗਏ ਸੀਗੇ, ਅਤੇ ਨਾਲ ਕੰਘੇ ਵੀ ਅਤੇ ਨਾਲ ਰੱਬਰ ਬੈਂਡ ਵੀ ਆਪਾਂ ਇਹ 'ਤੇ ਟਾਈ ਕਰਕੇ ਰੱਖ ਸਕਦੇ ਹਾਂਗੇ। ਜਿਵੇਂ ਕਲੈਚਰ ਹੋ ਗਏ, ਰਬਰ ਬੈਂਡ ਹੋ ਗਏ, ਕੰਘੇ ਹੋ ਗਏ ਨਾ, ਇਹ ਥਾਂ ਥਾਂ 'ਤੇ ਰੁਲਦੇ ਫਿਰਦੇ ਰਹਿੰਦੇ ਨੇ, ਕਦੇ ਉੱਥੇ ਰੱਖਤੇ, ਕਦੇ ਉੱਥੇ ਰੱਖਤੇ, ਅਤੇ ਕਈ ਵਾਰ ਕੰਘਾ ਮੌਕੇ 'ਤੇ ਥਿਆਉਂਦਾ ਵੀ ਨਹੀਂ ਹੁੰਦਾ ਜਦੋਂ ਸਿਰ ਵਾਹੁਣਾ ਹੁੰਦਾ ਜਾਂ ਕਿਤੇ ਜਾਣਾ ਹੁੰਦਾ ਗਾ। ਸੋ ਹੁਣ ਤਾਂ ਮੈਂ ਇੱਦਾਂ ਦੇ ਕਈ ਆਰਗੇਨਾਈਜ਼ਰ ਘਰ ਦੇ ਵਿੱਚ ਰੱਖੇ ਹੋਏ ਨੇ ਜਿਨ੍ਹਾਂ ਦੇ ਵਿੱਚ ਆਪਾਂ ਕੰਘੇ ਵਗੈਰਾ ਜਾਂ ਕਲਚਰ ਵਗੈਰਾ ਸੰਭਾਲ ਸਕਦੇ ਹਾਂ, ਪਰ ਮੈਨੂੰ ਇਹ ਚੀਜ਼ ਵਧੀਆ ਲੱਗੀ ਤਾਂ ਮੈਂ ਔਨਲਾਈਨ ਮੰਗਵਾਇਆ ਸੀਗਾ ਇਹ ਕੰਘੇ ਰੱਖਣ ਵਾਲਾ। ਮੀਸ਼ੋ ਤੋਂ ਔਡਰ ਕੀਤਾ ਸੀਗਾ ਮੈਂ, ਦੋ ਤੋਂ ਤਿੰਨ ਦਿਨਾਂ ਦੇ ਵਿੱਚ ਆ ਗਿਆ ਸੀਗਾ। ਇਹ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਇਹ ਆਰਗੇਨਾਈਜ਼ਰ ਮੈਂ ਨਾਈਨਟੀ ਨਾਈਨ ਸਟੋਰ ਤੋਂ ਬਾਏ ਕੀਤਾ ਸੀਗਾ ਸਿਰਫ ਸੌ ਰੁਪਏ ਦਾ, ਅਤੇ ਬਹੁਤ ਡੂੰਘੀਆਂ ਨੇ ਇਹਦੀਆਂ ਜੇਬਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਮੈਂ ਗਿੱਲ ਸਾਹਿਬ ਦੀਆਂ ਘੜੀਆਂ ਵਗੈਰਾ, ਉਹਨਾਂ ਦੇ ਘੜੀ ਦਾ ਚਾਰਜ, ਉਹਨਾਂ ਦਾ ਪਰਸ ਹੈ ਨਾ, ਅਤੇ ਉਹਨਾਂ ਦੇ ਯੂਜ਼ ਆਉਣ ਵਾਲੀਆਂ ਛੋਟੀਆਂ ਮੋਟੀਆਂ ਚੀਜ਼ਾਂ ਮੈਂ ਇਸ ਦੇ ਵਿੱਚ ਰੱਖਦੀ ਹੈਗੀ, ਅਤੇ ਰੁਮਾਲਾਂ ਵਗੈਰਾ ਵੀ ਰੱਖ ਦਿੰਦੀ ਹੁੰਦੀ ਹੈਗੀ। ਅਤੇ ਚਲੋ ਜੀ, ਇਹ ਮੈਂ ਜਿਹੜੀ ਹੁੱਕਾਂ ਨੇਗੀਆਂ ਨਾ, ਇਹ ਮੈਂ ਚਾਰ ਤੋਂ ਪੰਜ ਲਿਆ ਕੇ ਰੱਖਦੀ ਹਾਂ ਘਰ ਦੇ ਵਿੱਚ। ਜਦੋਂ ਹੈ ਨਾ ਕੋਈ ਵੀ ਚੀਜ਼ ਕਿਤੇ ਐਂ ਹੁੰਦਾ ਵੀ ਟੰਗਣੀ ਹੈ ਜਾਂ ਲਾਉਣੀ ਹੈ, ਤਾਂ ਫਿਰ ਮੈਂ ਇਹ ਹੁੱਕਾਂ ਦਾ ਯੂਜ਼ ਕਰਦੀ ਹਾਂ। ਇੱਥੇ ਮੈਂ ਤੁਹਾਨੂੰ ਸ਼ੋਅ ਕਰ ਰਹੀ ਸੀਗੀ। ਵਧੀਆ ਚੀਜ਼ ਹੈਗੀ, ਮਤਲਬ ਕਿ ਕੰਧ ਦੇ ਵਿੱਚ ਹੋਲ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ।
ਨਹੀਂ ਤਾਂ ਫਿਰ ਆਪਾਂ ਨੂੰ ਹੈ ਨਾ ਉਹ ਕੀ ਹੁੰਦੀ ਆ ਉਹ ਡਰਿੱਲ, ਉਹਦੇ ਨਾਲ ਹੋਲ ਕਰਨਾ ਪੈਂਦਾ ਕੰਧ ਦੇ ਵਿੱਚ ਜਦੋਂ ਵੀ ਕਿਤੇ ਕੁਛ ਲਾਉਣਾ ਹੁੰਦਾ। ਤਾਂ ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਹੈ, ਸੋ ਮੈਂ ਇਹ ਔਫਲਾਈਨ ਹੀ ਮੰਗਵਾ ਕੇ ਰੱਖਦੀ ਹਾਂ। ਇੱਥੇ ਮੇਰਾ ਬੇਟਾ ਆ ਗਿਆ ਸੀਗਾ, ਉਹਨੇ ਬਾਰ ਨੂੰ ਨਾ ਧੱਕਣਾ ਸ਼ੁਰੂ ਕਰ ਦਿੱਤਾ ਅਤੇ ਬਹੁਤ ਤੰਗ ਕਰਦਾ ਇਹ ਛੋਟੂ ਜਿਹਾ। ਅਤੇ ਚਲੋ ਜੀ, ਇੱਥੇ ਆਪਾਂ ਸਾਰੇ ਜਿਹੜੇ ਕੰਘੇ ਸੀਗੇ ਉਹ ਰੱਖਤੇ ਸੀਗੇ ਔਰਗਨਾਈਜ਼ਰ 'ਤੇ, ਅਤੇ ਬੜੀ ਖੁਸ਼ੀ ਸੀ ਮੈਨੂੰ। ਨਿੱਕੀ ਨਿੱਕੀ ਚੀਜ਼ਾਂ ਆਪਾਂ ਨੂੰ ਕਈ ਵਾਰ ਕਿੰਨੀ ਵੱਡੀ ਖੁਸ਼ੀ ਦੇ ਦਿੰਦੀਆਂ ਨੇ, ਹੈ ਨਾ। ਬਸ ਇਹਨਾਂ ਚੀਜ਼ਾਂ ਨਾਲ ਹੀ ਮੈਂ ਖੁਸ਼ੀ ਭਾਲਦੀ ਰਹਿੰਦੀ ਹਾਂ ਇਹਨਾਂ ਚੀਜ਼ਾਂ ਦੇ ਵਿੱਚੋਂ, ਛੋਟੀ ਛੋਟੀਆਂ ਦੇ ਵਿੱਚੋਂ। ਅਤੇ ਚਲੋ ਸਾਰੇ ਕਲੈਚਰ ਮੇਰੇ ਅੱਜ ਸੰਭ ਗਏ ਸੀ, ਛੋਟੇ ਤੋਂ ਵੱਡੇ। ਇੱਥੇ ਮੇਰੇ ਕੋਲ ਰਬੜ ਬੈਂਡ ਸੀ ਜਿਹੜੇ, ਉਹ ਵੀ ਸਾਰੇ ਮੈਂ ਇਸ ਦੇ ਉੱਤੇ ਜਿਵੇਂ ਆਪਾਂ ਗੁੱਤ 'ਤੇ ਚੜਾਉਂਦੇ ਹਾਂ ਨਾ, ਇਸ ਤਰ੍ਹਾਂ ਚੜ੍ਹਾ ਕੇ ਰੱਖਤੇ ਸੀਗੇ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਔਰਗਨਾਈਜ਼ਰ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕਈ ਭੈਣਾਂ ਨਾ ਇਹ ਘਰੇ ਵੀ ਬਣਾ ਲੈਂਦੀਆਂ ਨੇਗੀਆਂ, ਜਿਵੇਂ ਕਿ ਸਾਡੇ ਵੀ ਰਿਸ਼ਤੇਦਾਰੀ ਦੇ ਵਿੱਚ ਇੱਕ ਕੁੜੀ ਹੈਗੀ, ਉਹ ਘਰੇ ਇਹ ਚੀਜ਼ ਨੂੰ ਬਣਾ ਲੈਂਦੀ ਹੈਗੀ ਅਤੇ ਵਧੀਆ ਗੱਲ ਹੈ ਜਿਹਨੂੰ ਬਣਾਉਣਾ ਆਉਂਦਾ ਹੈ ਨਾ, ਪਰ ਮੈਨੂੰ ਨਹੀਂ ਆਉਂਦਾ ਸੀ ਤਾਂ ਮੈਂ ਔਨਲਾਈਨ ਇਹ ਚੀਜ਼ ਮੰਗਵਾ ਲਈ। ਇਹ kismatpreet ਦਾ ਪੇਪਰ ਬੋਰਡ ਸੀਗਾ, ਕਿਉਂਕਿ ਹੁਣੇ ਉਹਦੇ ਪੇਪਰ ਹੋ ਕੇ ਹਟੇ ਹੈਗੇ ਤਾਂ ਉਹਨੇ ਅਲਮੀਰਾ ਦੇ ਵਿੱਚ ਸਾਹਮਣੇ ਰੱਖਤਾ ਸੀਗਾ। ਇਸ ਤੋਂ ਬਾਅਦ ਮੈਂ ਇਹਨੂੰ ਸਾਂਭਤਾ ਸੀ। ਅਤੇ ਇੱਥੇ ਮੈਂ ਤੁਹਾਨੂੰ ਇਹ ਬਾਕਸ ਦਿਖਾ ਰਹੀ ਸੀ, ਇਹ ਗੱਤੇ ਦਾ ਬਾਕਸ ਸੀਗਾ ਜੀ। ਇਹਦੇ ਵਿੱਚ ਕੁਛ ਆਇਆ ਸੀਗਾ, ਹੁਣ ਮੇਰੇ ਯਾਦ ਨਹੀਂ ਹੈਗਾ ਕਿ ਕੀ ਆਇਆ ਸੀ ਇਹਦੇ ਵਿੱਚ, ਅਤੇ ਬਹੁਤ ਨਾ ਸਖਤ ਸੀਗਾ ਇਹ ਡੱਬਾ ਦਾ। ਮੈਂ ਇਹਦੇ ਉੱਤੇ ਵਾਲਪੇਪਰ ਲਗਾ ਕੇ ਨਾ ਇਹਨੂੰ ਔਰਗਨਾਈਜ਼ਰ ਦੇ ਤੌਰ 'ਤੇ ਯੂਜ਼ ਕਰਨਾ ਸ਼ੁਰੂ ਕਰਤਾ ਅਤੇ ਅਲਮੀਰਾ ਦੇ ਵਿੱਚ ਇਹ ਵਧੀਆ ਸੈੱਟ ਆ ਜਾਂਦਾ ਗਾ। ਇਹਦੇ ਮੂਹਰਲੀ ਸਾਈਡ ਜਿਹੜੀ ਸਪੇਸ ਪਈ ਆ ਉੱਥੇ ਵੀ ਆਪਾਂ ਕੱਪੜੇ ਰੱਖ ਸਕਦੇ ਹਾਂ। ਅਤੇ ਇਸ ਤੋਂ ਬਾਅਦ ਮੈਂ ਨੀਚੇ ਦਿਖਾ ਰਹੀ ਸੀਗੀ, ਨੀਚੇ ਵੀ ਮੈਂ ਇੱਕ ਗੱਤੇ ਦਾ ਯੂਜ਼ ਕਰਦੀ ਹਾਂ। ਦੋਨਾਂ ਭੈਣ ਭਰਾਵਾਂ ਦੇ ਕੱਪੜਿਆਂ ਨੂੰ ਡਿਵਾਈਡ ਕਰ ਦਿੰਦੀ ਹਾਂ ਇੱਕ ਗੱਤੇ ਦੇ ਨਾਲ। ਇਹ ਗੱਤਾ ਮੈਂ ਵਿੱਚ ਇਹਦੇ ਮਤਲਬ ਕਿ ਅਲਮੀਰਾ ਦੇ ਵਿੱਚ ਅਟੈਚ ਕਰ ਰੱਖਿਆ ਹੈਗਾ। ਇਹਦੇ ਨਾਲ ਇੱਕ ਦੀਵਾਰ ਬਣਾ ਰੱਖੀ ਹੈ ਛੋਟੀ ਜਿਹੀ, ਜਿਨ੍ਹਾਂ ਨਾਲ ਇਹਨਾਂ ਦੇ ਕੱਪੜੇ ਆ ਜਿਹੜੇ ਭੈਣ ਭਰਾਵਾਂ ਦੇ ਦੋਨਾਂ ਦੇ ਇੱਕ ਦੂਸਰੇ ਦੇ ਵਿੱਚ ਮਿਕਸ ਨਹੀਂ ਹੁੰਦੇ ਹੈਗੇ ਗੇ। ਇੱਕ ਤਰ੍ਹਾਂ ਨਾਲ ਇੱਕ ਔਰਗਨਾਈਜ਼ਰ ਬਣਾ ਲੈਂਦੇ ਆਪਾਂ ਗੱਤੇ ਨੂੰ ਹੀ। ਇੱਥੇ ਮੈਂ ਟਾਈ ਤਾਂ ਫਸਾਈ ਹੋਈ ਹੈ ਕਿਉਂਕਿ ਇਹ ਅਲਮੀਰਾ ਦਾ ਜਿਹੜਾ ਰੱਖਣਾ ਇਹ ਖੁੱਲ੍ਹ ਜਾਂਦਾ ਆਟੋਮੈਟਿਕ, ਆਪਣੇ ਆਪ ਖੁੱਲ੍ਹ ਜਾਂਦਾ ਗਾ। ਅਤੇ ਜਦੋਂ ਆਪਾਂ ਟਾਈ ਫਸਾ ਕੇ ਰੱਖਦੇ ਹਾਂ ਨਾ ਤਾਂ ਫਿਰ ਇਹ ਸਖਤੀ ਨਾਲ ਬੰਦ ਹੋ ਜਾਂਦਾ, ਖੁੱਲ੍ਹਦਾ ਨਹੀਂ ਹੈਗਾ ਗਾ, ਨਹੀਂ ਤਾਂ ਫਿਰ ਹਰ ਗੁਣ ਇਹਨੂੰ ਖੋਲ੍ਹ ਦਿੰਦਾ ਗਾ। ਅਤੇ ਚਲੋ ਜੀ, ਇੱਥੇ ਅੱਜ ਆਪਾਂ ਕੁਸ਼ਨ ਕਵਰ ਨੇ ਜਿਹੜੇ ਉਹ ਚੇਂਜ ਕਰਨੇ ਸੀ, ਕਿਉਂਕਿ ਬੈੱਡ ਸ਼ੀਟ ਦੇ ਹਿਸਾਬ ਨਾਲ ਜਿਹੜੇ ਕੁਸ਼ਨ ਕਵਰ ਪਏ ਸੀਗੇ ਉਹ ਬਿਲਕੁਲ ਮੈਚ ਨਹੀਂ ਕਰ ਰਹੇ ਸੀਗੇ ਬੈੱਡ ਸ਼ੀਟ ਦੇ ਨਾਲ। ਸੋ ਅੱਜ ਆਪਾਂ ਕੁਸ਼ਨ ਕਵਰ ਨੇ ਜਿਹੜੇ ਉਹ ਚੇਂਜ ਕਰਾਂਗੇ।
ਜਿਹੜੇ ਕੁਸ਼ਨ ਕਵਰ ਮੈਂ ਉਤਾਰ ਰਹੀ ਹਾਂ ਨਾ, ਇਹ ਮੈਂ ਆਫਲਾਈਨ ਲਏ ਸੀਗੇ ਲੋਕਲ ਮਾਰਕੀਟ ਤੋਂ। ਇਹ ਬਿਲਕੁਲ ਬੇਕਾਰ ਨਿਕਲੇ ਸੀਗੇ, ਇਹ ਸਾਰੇ ਪਾਸਿਓਂ ਨਾ ਫਟ ਗਏ ਸੀਗੇ ਅਤੇ ਨਾਲ ਜਿੱਪਾਂ ਵੀ ਸਾਰੀਆਂ ਖਰਾਬ ਹੋ ਗਈਆਂ ਸੀਗੀਆਂ। ਅਤੇ ਜਿਹੜਾ ਇਹਨਾਂ ਦੇ ਵਿੱਚ ਸੀਗਾ ਨਾ ਕੁਛ ਗੱਤਾ ਟਾਈਪ ਜਿਹਾ ਪਾਇਆ ਹੋਇਆ ਸੀਗਾ ਕੁਛ, ਅਤੇ ਉਹ ਨਾ ਬੈੱਡ ਦੇ ਉੱਤੇ ਕਿਰ ਗਿਆ ਸੀਗਾ ਜਦੋਂ ਮੈਂ ਹੁਣ ਚੇਂਜ ਕਰ ਰਹੀ ਸੀ। ਅਤੇ ਧੋਤੇ ਤੋਂ ਤਾਂ ਪਤਾ ਨਹੀਂ ਇਹਨਾਂ ਦਾ ਕੀ ਹਾਲ ਹੋਊਗਾ, ਬਹੁਤ ਬੈਡ ਕੁਆਲਿਟੀ ਸੀਗੀ ਇਹਨਾਂ ਦੀ। ਅਤੇ ਜਿਹੜੇ ਮੈਂ ਵਾਈਟ ਵਾਲੇ ਚੜ੍ਹਾਏ ਨੇ, ਉਹ ਵੀ ਮੈਂ ਆਫਲਾਈਨ ਹੀ ਬਾਏ ਕੀਤੇ ਸੀ, ਬਟ ਉਹ ਮੈਂ ਹੋਰ ਦੁਕਾਨ ਤੋਂ ਕੀਤੇ ਸੀ ਅਤੇ ਇਹ ਸੀਗੇ ਜਿਹੜੇ ਉਹ ਹੋਰ ਦੁਕਾਨ ਤੋਂ, ਜਿਹੜੇ ਕੌਫੀ ਕਲਰ ਸੀ ਉਹ ਹੋਰ ਤੋਂ ਲਏ ਸੀਗੇ। ਅਤੇ ਚਲੋ ਜੀ, ਇੱਥੇ ਆਪਾਂ ਦੀਵਾਨ ਬੈੱਡ ਸਜਾਤਾ ਸੀ। ਸ਼ੋਲ ਰੱਖਣ ਦਾ ਕਾਰਨ ਇਹ ਹੈ, ਕੋਈ ਵੀ ਐਕਸਟਰਾ ਕੱਪੜਾ ਮੈਂ ਦੀਵਾਨ ਬੈੱਡ 'ਤੇ ਜ਼ਰੂਰ ਰੱਖਦੀ ਹਾਂ, ਕਿਉਂਕਿ ਬੱਚੇ ਜਦੋਂ ਕੁਛ ਵੀ ਖਾਂਦੇ ਨੇ ਤਾਂ ਫਿਰ ਉਹਨਾਂ ਨੂੰ ਪਤਾ ਹੁੰਦਾ ਹੈਗਾ। kismatpreet ਸਿਆਣੀ ਹੋ ਰਹੀ ਹੈ, ਉਹ ਵਿਛਾ ਲੈਂਦੀ ਹੈਗੀ ਚੱਕ ਕੇ ਆਪਣੇ ਆਪ ਜਿਹੜਾ ਬੈੱਡ 'ਤੇ ਕੱਪੜਾ ਪਿਆ ਹੁੰਦਾ, ਤਾਂ ਜੋ ਬੈੱਡ ਦੀ ਜਿਹੜੀ ਚੱਦਰ ਹੈ ਉਹ ਨਾ ਖਰਾਬ ਹੋਵੇ। ਇੱਥੇ ਮੈਂ ਦੱਸ ਰਹੀ ਸੀ ਕਿ ਜਿਹੜੀਆਂ ਪੁਰਾਣੀਆਂ ਸੌਕਸ ਹੁੰਦੀਆਂ ਨੇਗੀਆਂ, ਉਹਨਾਂ ਦਾ ਆਪਾਂ ਬਹੁਤ ਵਧੀਆ ਯੂਜ਼ ਕਰ ਸਕਦੇ ਹਾਂ ਸਫਾਈ ਕਰਨ ਦੇ ਲਈ। ਵੈਸੇ ਤਾਂ ਮੈਂ ਮਾਈਕਰੋਫਾਈਬਰ ਕਲੋਥ ਲਿਆ ਕੇ ਰੱਖਦੀ ਹਾਂ, ਪਰ ਹੈ ਨਾ ਉਹ ਧੋਤੇ ਬਗੈਰ ਧੋਤੇ ਹੁੰਦੇ ਨੇ, ਸਾਫ਼ ਕੀਤੇ ਹੁੰਦੇ ਨੇ, ਉਹਨਾਂ ਨੂੰ ਖਰਾਬ ਕਰਨ ਨੂੰ ਦਿਲ ਨਹੀਂ ਕਰਦਾ ਹੁੰਦਾ। ਸੋ ਪਹਿਲਾਂ ਮੈਂ ਸੌਕਸ ਨਾਲ cleaning ਕਰ ਲੈਂਦੀ ਹੁੰਦੀ ਹਾਂ, ਉਸ ਤੋਂ ਬਾਅਦ ਮੈਂ ਜਿਹੜੇ ਉਹ ਕਲੋਥਸ ਨੇ, ਛੋਟੇ ਛੋਟੇ ਟਾਵਲ ਨੇ, ਉਹਨਾਂ ਦਾ ਵੀ ਯੂਜ਼ ਕਰ ਲੈਂਦੀ ਹੁੰਦੀ ਹਾਂ। ਜ਼ਿਆਦਾ ਗੰਦਗੀ ਹੁੰਦੀ ਹੈ ਤਾਂ ਮੈਂ waist ਪਈਆਂ ਜਰਾਬਾਂ ਦਾ ਯੂਜ਼ ਕਰਦੀ ਹੈਗੀ। ਸਿੱਧਾ ਹੱਥ ਮਾਰ ਕੇ ਉਸ ਤੋਂ ਬਾਅਦ ਉਲਟਾ ਹੱਥ ਮਾਰ ਕੇ ਨਾ ਬਿਲਕੁਲ ਕਲੀਨ ਹੋ ਜਾਂਦਾ ਸ਼ੀਸ਼ਾ ਜੁਰਾਬ ਨਾਲ, ਤੁਸੀਂ ਕਰਕੇ ਦੇਖਿਓ। ਸੋ waist ਪਈਆਂ ਜਿਹੜੀਆਂ ਲੂਜ਼ ਜਰਾਬਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਸਿੱਟਿਆ ਨਾ ਕਰੋ, ਬਹੁਤ ਵਧੀਆ ਯੂਜ਼ ਹੁੰਦਾ। ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਹੁਣ ਮਿਲਾਂਗੇ ਸੋਹਣੇ ਜਿਹੇ ਇੰਟਰਸਟਿੰਗ ਜਿਹੇ ਵਲੌਗ ਦੇ ਨਾਲ। ਜੇਕਰ ਮੇਰਾ ਵਲੌਗ ਤੁਹਾਨੂੰ ਕਿਸੇ ਵੀ ਐਂਗਲ ਤੋਂ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ। Bye bye.